ਅੱਜ ਨਗਰ ਕੌਂਸਲ ਦੀ ਪਹਿਲੀ ਮੀਟਿੰਗ ਹੋਈ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਵਿਕਾਸ ਦੇ ਕੰਮਾਂ ਗੱਲਾਂ ਦੀ ਤੁਸੀਂ ਬਾਰੇ ਦੱਸਿਆ, ਵਿਕਾਸ ਦੇ ਕੰਮ ਕਰਾ ਰਹੇ ਆ, ਇਹਦੇ ਲਈ ਕਿੰਨੀ ਅਮਾਉਂਟ ਹੈ ਆਪਣੇ ਕੋਲ?
ਦੇਖੋ ਜੀ, ਅੱਜ ਨਗਰ ਕੌਂਸਲ ਸ਼ਾਮ 'ਚ ਅਸੀਂ, ਤੁਹਾਨੂੰ ਪਤਾ ਬਣੀ ਨਵੀਂ ਬਣੀ ਨੂੰ ਥੋੜ੍ਹੇ ਦਿਨ ਹੀ ਹੋਏ ਆ, ਅਤੇ ਅੱਜ ਪਹਿਲੀ ਮੀਟਿੰਗ ਸੀ ਹਾਊਸ ਦੀ, ਜਿਹਦੇ ਵਿੱਚ ਸਾਰੇ ਕੌਂਸਲਰ ਸਾਹਿਬਾਨ ਮੌਜੂਦ ਹੋਏ ਆ, ਓਪੋਜੀਸ਼ਨ ਦੇ ਵੀ ਅਤੇ ਰੂਲਿੰਗ ਦੇ ਵੀ। ਔਰ ਮੀਟਿੰਗ ਦੇ ਵਿੱਚ ਕੁਛ ਅਸੀਂ ਵਿਕਾਸ ਦੇ ਕੰਮ ਸ਼ਹਿਰ ਦੇ ਰੱਖੇ ਸੀਗੇ ਅਤੇ ਉਹ ਬਿਨਾਂ ਕਿਸੇ ਵਿਰੋਧ ਦੇ ਸਾਰੇ ਕੌਂਸਲ ਦੇ ਮੈਂਬਰ ਸਾਹਿਬਾਨ ਵੱਲੋਂ ਉਹ ਪਾਸ ਕੀਤੇ ਗਏ ਆ ਜੀ।
ਨਹੀਂ, ਅੱਜ ਮੀਟਿੰਗ ਵਿੱਚ ਜਿਹੜੇ ਜਾਣੀ ਕਿ ਜਨ ਵਿਰੋਧੀ ਧਿਰ ਦੇ ਵੀ ਕੌਂਸਲਰ ਆਏ ਸੀ?
ਬਿਲਕੁਲ ਆਏ ਸੀ ਜੀ, 9 ਕੌਂਸਲਰ ਆ ਕੌਂਸਲ ਦੇ, 9 ਦੇ 9 ਹੀ ਮੈਂਬਰ ਹਾਜ਼ਰ ਸਨ, 9 ਦੀ ਹਾਜ਼ਰੀ ਲੱਗੀ ਆ ਔਰ ਜਿੰਨੇ ਵੀ ਮਤੇ ਸੀਗੇ ਸਾਰੇ ਪਾਸ ਕੀਤੇ ਗਏ ਸਰਬਸੰਮਤੀ ਦੇ ਨਾਲ। ਸਰਬਸੰਮਤੀ ਨਾਲ ਪਾਸ ਕਰਨ ਤੋਂ ਬਾਅਦ ਸਾਰੇ ਕੌਂਸਲਰਾਂ ਦੇ ਥੱਲੇ ਸਾਈਨ ਹੋਏ ਆ ਔਰ ਮੀਟਿੰਗ ਬਿਲਕੁਲ ਸਰਬਸੰਮਤੀ ਨਾਲ ਪਾਸ ਕੀਤੀ ਗਈ ਹੈ।
ਵਿਕਾਸ ਦੇ ਕੰਮਾਂ ਚੋਂ ਕਿਹੜੇ ਵੱਡੇ ਵਿਕਾਸ ਦੇ ਕੰਮ ਹੈ ਜੀ?
ਵਿਕਾਸ ਦੇ ਕੁਛ ਕੰਮ ਤੇ ਬਹੁਤ ਪਏ ਹੈਗੇ ਆ ਪੈਂਡਿੰਗ। ਇੱਕ ਦੋ ਕੰਮ ਜਿਹੜੇ ਬਹੁਤ ਜ਼ਰੂਰੀ ਫਸੇ ਪਏ ਆ ਪੁਰਾਣੇ, ਜਿਵੇਂ ਇੱਕ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਕੋਟਲੀ ਰੋਡ ਤੋਂ ਲੈ ਕੇ ਮੇਨ ਅੱਡੇ ਨੂੰ ਜਾਂਦੀ ਸੜਕ, ਉਹਨੂੰ 40 ਫੁੱਟੀ ਸੜਕ ਕਹਿੰਦੇ ਆ ਜੀ, ਉਹ ਸੜਕ ਸਾਰੀ ਟੁੱਟ ਚੁੱਕੀ ਉਸ, ਉਹਦੇ ਵਿੱਚ ਸੀਵਰੇਜ ਪਿਆ ਸੀਗਾ, ਸੀਵਰੇਜ ਪੈਣ ਕਰਕੇ ਸਾਰੀ ਸੜਕ ਖਰਾਬ ਹੋ ਚੁੱਕੀ ਸੀ। ਉਹ ਅਸੀਂ ਇੱਕ ਕੰਮ ਪਾਸ ਕੀਤਾ ਆ। ਇੱਕ ਦਿਨੇਸ਼ ਕੁਆੜੀਆ ਹੈਗਾ ਜੀ ਸਿਵਲ ਹਸਪੀਟਲ ਦੇ ਲਾਗੇ, ਉਹਦੇ ਕੋਲੋਂ ਕੁਛ ਸੜਕ ਸੀਗੀ ਜਿਹੜੀ ਕਿ ਠੇਕੇਦਾਰ ਬਣਾਉਂਦਾ ਬਣਾਉਂਦਾ ਭੱਜ ਗਿਆ ਸੀ ਵਿੱਚੋਂ। ਉਸ ਠੇਕੇਦਾਰ ਨੂੰ ਬਲੈਕ ਲਿਸਟ ਕੀਤਾ ਗਿਆ ਕਮੇਟੀ ਵੱਲੋਂ, ਉਹਨੇ ਉਹ ਕੰਮ ਨਹੀਂ ਕੀਤਾ ਅਤੇ ਉਹਨੂੰ ਫਿਰ ਨਵੇਂ ਸਿਰੇ ਤੋਂ ਸਰਕਾਰ ਵੱਲੋਂ ਆਰਡਰ ਹੋਇਆ ਗਿਆ ਸੀ ਕਿ ਇਹਨੂੰ ਤੁਸੀਂ ਨਵੇਂ ਸਿਰੇ ਤੋਂ ਪਾਸ ਕਰਕੇ ਟੈਂਡਰ ਲਵਾਇਆ ਜਾਵੇ। ਉਹ ਵੀ ਅਸੀਂ ਪਾਸ ਕੀਤੀ ਆ। ਉਸ ਦੇ ਨਾਲ ਹੀ ਸਿਵਲ ਹਸਪੀਟਲ ਦਾ ਇੱਕ ਸਰਦਾਰ ਮਨਜੀਤ ਸਿੰਘ ਜੀ ਆ, ਉਹਨਾਂ ਦੇ ਘਰ ਦੇ ਨਾਲ ਦੀ ਇੱਕ ਸੜਕ ਟਾਵਰ ਸਾਈਡ ਨੂੰ ਜਾਂਦੀ ਆ ਜਿੰਨੇ ਘਰ ਆ ਮੂਹਰੇ, ਉਹ ਸੜਕ ਵੀ ਬਹੁਤ ਸਮੇਂ ਤੋਂ ਅੜੀ ਹੋਈ ਸੀ ਜੀ। ਉਹ ਵੀ ਉਹੀ ਠੇਕੇਦਾਰ ਕੋਲ ਸੀ ਕੰਮ, ਉਹਦਾ ਟੈਂਡਰ ਪਹਿਲਾਂ ਲੱਗਾ ਸੀ, ਉਹ ਛੱਡ ਕੇ ਭੱਜ ਗਿਆ ਸੀ। ਉਹ ਵੀ ਸਾਰਾ ਕੁਛ ਰਿਜੈਕਟ ਕਰਕੇ ਪੂਰੀ ਕਾਰਵਾਈ ਕਰਨ ਤੋਂ ਬਾਅਦ ਟਾਈਮ ਲੱਗ ਗਿਆ ਉਹਨੂੰ ਕਾਰਵਾਈ ਕਰਨ ਨੂੰ। ਸਾਨੂੰ ਤਾਂ ਬਹੁਤ ਵਾਰ-ਵਾਰ ਕਹਿੰਦੇ ਸੀ ਵੀ ਕੰਮ ਕਿਉਂ ਨਹੀਂ ਹੋ ਰਿਹਾ, ਲੇਕਿਨ ਜਿਹੜੀ ਕਾਗਜ਼ੀ ਪੱਤਰੀ ਕਾਰਵਾਈ ਕਰਨ ਨੂੰ ਉਹਨੂੰ ਸਾਰਾ ਟਾਈਮ ਲੱਗਿਆ ਅਤੇ ਉਹ ਸਾਰਾ ਕੁਛ ਕਰਨ ਤੋਂ ਬਾਅਦ ਹੁਣ ਅਸੀਂ ਉਹ ਵੀ ਸੜਕ ਪਾਸ ਕੀਤੀ ਆ। ਕੁਛ ਦਿਨਾਂ 'ਚ ਜਲਦੀ ਪਾਸ ਉਹਨੂੰ ਬਣਾਤਾ ਜਾਊਗਾ। ਅਤੇ ਕੁਛ ਇੱਕ ਵਾਰਡ ਨੰਬਰ 1 ਤੋਂ ਲੈ ਕੇ 9 ਤੱਕ ਸੜਕਾਂ ਦੇ ਉੱਪਰ ਪੁਲੀਆਂ ਸੀ, ਬਹੁਤ ਪੁਰਾਣੀਆਂ ਬਣੀਆਂ, ਕੁਛ ਉਹ ਨੀਵੀਆਂ ਹੋ ਗਈਆਂ, ਕੁਛ ਟੁੱਟ ਗਈਆਂ ਸੀ ਅਤੇ ਉੱਥੋਂ ਲੰਘਣਾ ਬਹੁਤ ਮੁਸ਼ਕਿਲ ਸੀ। ਉਹ 7-8 ਪੁਲੀਆਂ ਉਹ ਮੈਂ ਅਤੇ ਉਹਨਾਂ ਦਾ ਮਤਾ ਪਾਇਆ ਜੀ, ਉਹ ਪਾਸ ਕੀਤੀਆਂ। ਨਾਲ ਹੀ ਕੁਛ ਸ਼ਹਿਰ ਦੇ ਅੰਦਰ ਮਾਰਕੀਟਾਂ ਦੇ ਵਿੱਚ, ਚੌਂਕਾਂ ਦੇ ਵਿੱਚ ਕੋਈ ਬਾਹਰੋਂ ਆਏ ਲੋਕਾਂ ਨੇ ਜਾਂ ਦੁਕਾਨਦਾਰਾਂ ਲਈ ਬਾਥਰੂਮ ਜਾਣ ਦੀ ਬੜੀ ਪ੍ਰੋਬਲਮ ਸੀ, ਬਾਥਰੂਮ ਨਹੀਂ ਸੀਗੇ, ਅਤੇ ਮੈਂ 7-8 ਬਾਥਰੂਮ ਸ਼ਹਿਰ ਦੇ ਵਿੱਚ ਜਿੱਥੇ ਲੋੜ ਹੈ ਉਹ ਬਾਥਰੂਮ ਪਾਉਣ ਵਾਸਤੇ ਵੀ ਮਤਾ ਰੱਖਿਆ ਸੀਗਾ ਜੀ। ਉਹ ਵੀ ਸਰਬਸੰਮਤੀ ਦੇ ਨਾਲ ਬਿਲਕੁਲ ਪਾਸ ਹੋ ਗਿਆ ਅਤੇ ਮੈਂ ਬਹੁਤ ਹੀ ਜਲਦੀ ਮਾਰਕੀਟ ਦੇ ਅੰਦਰ, ਬਾਜ਼ਾਰਾਂ ਦੇ ਵਿੱਚ ਜਿੱਥੇ ਲੋੜ ਹੈਗੀ ਆ, ਆਏ ਗਏ ਬਾਹਰੋਂ ਪਬਲਿਕ ਨੂੰ ਬਾਥਰੂਮ ਜਾਣਾ ਪੈਂਦਾ ਪਿਸ਼ਾਬ ਵਾਸਤੇ ਅਤੇ ਸਾਡੇ ਕੋਲ ਉਹ ਹੈ ਨਹੀਂ ਸੀਗੇ, ਤਾਂ ਉਹ ਬਣਾਉਣੇ ਆ ਜੀ, ਉਹ ਵੀ ਮਤਾ ਸਾਡਾ ਬਿਲਕੁਲ ਪਾਸ ਹੋ ਗਿਆ। ਬਾਕੀ ਇਹ ਜਿਹੜਾ ਕੰਮ ਹੈਗਾ ਆ, ਇਹ ਸ਼੍ਰੀ ਪਵਨ ਕੁਮਾਰ ਆਦੀਆ ਜੀ ਸਾਡੇ ਜਿਹੜੇ MLA ਸਾਹਿਬ ਹੈ, ਉਹਨਾਂ ਦੀ ਬਦੌਲਤ ਮੈਂ ਉਹਨਾਂ ਦੇ ਪੂਰਨਿਆਂ 'ਤੇ ਚੱਲਦਾ ਹੋਇਆ ਜੀ ਇਹ ਸਾਰਾ ਕੰਮ ਕਰ ਰਿਹਾ ਆ ਅਤੇ ਉਹਨਾਂ ਦੇ ਵੱਲੋਂ ਮੈਨੂੰ ਹਰੀ ਝੰਡੀ ਪੂਰੀ ਹੋ ਗਈ ਆ ਵੀ ਕੋਈ ਕੰਮ ਨਹੀਂ ਰਹਿਣਾ ਚਾਹੀਦਾ ਸ਼ਹਿਰ ਦਾ, ਜਿੰਨੇ ਪੈਸੇ ਤੈਨੂੰ ਚਾਹੀਦੇ ਆ ਪੈਸੇ ਦਿੱਤੇ ਜਾਣਗੇ, ਪੈਸਿਆਂ ਦੀ ਪਰਵਾਹ ਨਹੀਂ ਕਰਨੀ। ਸੋ ਮੈਂ ਆਦੀਆ ਸਾਹਿਬ ਜੀ ਦਾ, ਆਪਣੇ ਹਲਕੇ ਦੇ MLA Sahib ji ਦਾ, ਕੈਪਟਨ ਸਰਕਾਰ ਦਾ, ਕਾਂਗਰਸ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ ਜੀ, ਜਿਹੜਾ ਕਿ ਬਹੁਤ ਹੀ ਮੇਰੇ ਬੈਠੇ ਨੂੰ ਹਾਲੇ ਥੋੜ੍ਹੇ ਦਿਨ ਹੀ ਹੋਏ ਆ ਕਿ ਮੇਰੇ ਸ਼ਹਿਰ ਦੇ ਵਿਕਾਸ ਦੇ ਕੰਮ ਚੱਲ ਪਏ ਆ। ਇਸ ਵੇਲੇ ਕੋਈ 7 ਸਾਈਡ 'ਤੇ ਮੇਰੇ ਕੰਮ ਚੱਲਣ ਡਏ ਹੋ ਆ ਸ਼ਹਿਰ ਦੇ ਵਿੱਚ ਗਲੀਆਂ ਨਾਲੀਆਂ ਦੇ। ਇੱਕ ਉਹ ਬਾਹਰਲੀ ਸਾਈਡ ਸੀਗੀ, ਹਰਿਆਣਾ ਰੋਡ ਤੋਂ ਲੈ ਕੇ ਪੁਲ ਤੱਕ ਸੜਕ ਸੀ, ਬਹੁਤ ਉਹਦੀ ਹਾਲਾਤ ਮਾੜੀ, ਲੰਘਣਾ ਬੜਾ ਔਖਾ ਸੀ। ਕੱਲ੍ਹ ਦਾ ਉਸ ਦਾ ਵੀ ਕੰਮ ਸ਼ੁਰੂ ਹੋ ਗਿਆ ਹੈਗਾ ਜੀ। ਅਤੇ ਹੋਰ 6 ਸਾਈਡ ਹੋਰ ਹੈਗੀਆਂ ਸ਼ਹਿਰ ਦੇ ਅੰਦਰ ਜਿਹੜੀਆਂ ਗਲੀਆਂ ਨਾਲੀਆਂ ਕਾਫੀ ਚਿਰ ਤੋਂ ਅੜੀਆਂ ਹੋਈਆਂ ਸੀਗੀਆਂ, ਉਹ ਬਿਲਕੁਲ ਕੰਮ ਉਹਨਾਂ ਦਾ ਚੱਲਦਾ ਪਿਆ ਜੀ।